Punjab ਨੇੜੇ ਛੋਟਾ ਅਮਰਨਾਥ, ਜਿੱਥੇ ਪਾਣੀ 'ਚ ਪ੍ਰਗਟ ਹੁੰਦੇ ਅਣਗਿਣਤ ਸ਼ਿਵਲਿੰਗ, ਜਿਨ੍ਹਾਂ ਉੱਤੇ ਡਿੱਗਦਾ ਕੈਲਾਸ਼ ਪਰਬਤ ਤੋਂ ਆਉਂਦਾ ਪਾਣੀ। ਇੱਥੋਂ ਕੈਲਾਸ਼ ਨੂੰ ਜਾਂਦੀ ਸਪਤ ਰਿਸ਼ੀਆਂ ਦੀ ਬਣਾਈ ਗੁਫਾ।
ਤੇ जहाँ जहाँ जल गिरता है, इस पानी से ही शिवलिंग बनते हैं।
ਜਿੱਥੇ ਜਿੱਥੇ ਪਰਬਤ ਦਾ ਪਾਣੀ ਗਿਰੇਗਾ, ਉੱਥੇ ਸ਼ਿਵਲਿੰਗ ਉਤਪੰਨ ਹੋ ਜਾਏਗੀ।
हाँ। उत्पन्न होते शिवलिंग।
ਗੁਫਾ ਦੇ ਅੰਦਰ ਉਤਪੰਨ ਹੋਈਆਂ ਅਣਗਿਣਤ ਸ਼ਿਵਲਿੰਗ ਦੇ ਦਰਸ਼ਨ ਕਰਵਾਉਂਦੇ ਆ। ਬਾਬਾ ਜੀ ਇਸ ਰਸਤੇ ਰਾਹੀਂ ਕਹਿੰਦੇ ਸੀ ਕਿ ਮੈਂ ਹਰਿਦੁਆਰ ਗਿਆ ਸੀਗਾ, ਜਿੱਥੋਂ ਕੈਲਾਸ਼ ਨੂੰ ਵੀ ਰਸਤਾ ਜਾਂਦਾ ਆ। ਜਦੋਂ ਸਾਨੂੰ ਇੱਥੇ ਆ ਕੇ ਇਸ ਗੱਲ ਦਾ ਪਤਾ ਲੱਗਾ, ਅਸੀਂ ਬਹੁਤ ਹੈਰਾਨ ਹੋਏ। ਦੇਖੋ ਕਿੱਦਾਂ ਪਹਾੜਾਂ ਤੋਂ ਪਾਣੀ ਆ ਰਿਹਾ ਆ, ਜਿਹੜਾ ਥੱਲੇ ਡਿੱਗ ਅੱਗੇ ਨੂੰ ਵੱਧ ਰਿਹਾ ਆ। ਸ਼ਰਧਾਲੂ ਤੁਸੀਂ ਦੇਖ ਸਕਦੇ ਆ ਕਿੱਦਾਂ ਇੱਥੇ ਆ ਕੇ ਇਸ਼ਨਾਨ ਕਰ ਰਹੇ ਆ। ਪੂਰੀ ਕੰਪਲੀਟ ਵੀਡੀਓ ਦੇਖਣ ਵਾਸਤੇ ਥੱਲੇ ਲਿੰਕ ਦਿੱਤਾ ਹੋਇਆ, ਤੁਸੀਂ ਕਲਿੱਕ ਕਰੋਗੇ ਤਾਂ ਫੁੱਲ ਵੀਡੀਓ YouTube ਉੱਤੇ ਖੁੱਲ ਜਾਏਗੀ। PB7 RIDER ਸਾਡਾ ਚੈਨਲ ਆ।